ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਵਧੀਆ, ਟੇਸਟੀ ਆ ਤੇ ਬਿਲਕੁਲ ਸਿਹਤ ਲਈ ਫਾਇਦੇਮੰਦ ਸ਼ਰਬਤ ਬਣਾ ਕੇ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਗਰਮੀ ਦੇ ਵਿੱਚ ਬਣਾ ਕੇ ਤੁਸੀਂ ਇਹਨੂੰ ਹੈ ਜਿਹੜਾ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਹੁਤ ਹੀ ਟੇਸਟੀ ਬਣੂਗਾ ਇਹ। ਸਿਹਤ ਲਈ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜਿਵੇਂ ਪਿਆਸ ਬਹੁਤ ਲੱਗਦੀ ਹੈ, ਤੁਸੀਂ ਸਫ਼ਰ ਤੇ ਜਾ ਰਹੇ ਹੋ ਕਿਤੇ, ਤੇ ਤੁਸੀਂ ਇਹਨੂੰ ਬਣਾ ਕੇ ਪਹਿਲਾਂ ਪੀ ਲਓ। ਖਾਣਾ ਖਾ ਲਿਆ ਜ਼ਿਆਦਾ ਗਰਮੀ ਦੇ ਵਿੱਚ, ਫਿਰ ਵੀ ਬਾਅਦ 'ਚ ਬਣਾ ਕੇ ਪੀ ਲਓਗੇ, ਖਾਣਾ ਜਿਹੜਾ ਹਜ਼ਮ ਹੋ ਜਾਊਗਾ। ਬਹੁਤ ਹੀ ਵਧੀਆ ਸ਼ਰਬਤ ਹੈ, ਘਰ ਦੇ ਵਿੱਚ ਆਸਾਨੀ ਨਾਲ ਤੁਸੀਂ ਇਹ ਬਣਾ ਲਓਗੇ। ਚਲੋ ਫਿਰ ਇਹਨੂੰ ਬਣਾਉਣਾ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗੀ ਹੈ ਜੀ ਸੌਂਫ ਅੱਧੀ ਕੌਲੀ। ਇਹ ਆਪਣੇ ਕੋਲੇ ਹੈਗੀਆਂ ਨੇ ਇਲਾਇਚੀਆਂ। ਇਲਾਇਚੀਆਂ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਤੇ ਇਹਨਾਂ ਇਲਾਇਚੀਆਂ ਨੂੰ ਮੈਂ ਓਪਨ ਕਰ ਲਿਆ ਇਸ ਤਰੀਕੇ ਨਾਲ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਆਪਾਂ ਦੋਨੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਧੋ ਲੈਣਾਗਾ। ਠੰਡਾ ਪਾਣੀ ਐਡ ਕਰਕੇ ਵਧੀਆ ਇਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਸਭ ਤੋਂ ਪਹਿਲਾਂ ਜਿਹੜਾ ਧੋ ਲਾਂਗੇ। ਤੇ ਹੁਣ ਜੀ ਦੋਨੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਧੋ ਲਿਆ। ਹੁਣ ਆਪਾਂ ਨੂੰ ਇੱਕ ਖੁੱਲ੍ਹਾ ਬਰਤਨ ਹੋਰ ਚਾਹੀਦਾ ਤੇ ਇੱਥੇ ਆਪਣੇ ਕੋਲੇ ਹੈਗੀ ਚਾਹ ਪੁਣਨੀ ਤੇ ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਪੁਣ ਲਾਂਗੇ ਇਸ ਤਰੀਕੇ ਨਾਲ। ਸਾਰੀ ਜਿਹੜੀ ਡਸਟ ਹੋਊਗੀ ਇਹਦੇ ਵਿੱਚੋਂ ਨਿਕਲ ਜੂਗੀ। ਤੁਸੀਂ ਪਾਣੀ ਦੇਖ ਸਕਦੇ ਹੋ ਵੀ ਸਾਰਾ ਜਿਹੜਾ ਆਪਾਂ ਇਹਨੂੰ ਸਾਫ਼ ਕਰ ਲਿਆ ਚੰਗੇ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਹੈ ਜਿਹੜਾ ਇੱਕ ਅਲੱਗ ਬਰਤਨ ਦੇ ਵਿੱਚ ਫੇਰ ਕੱਢ ਲਾਂਗੇ। ਦੁਬਾਰਾ ਤੋਂ ਆਪਾਂ ਦੋਨੇ ਚੀਜ਼ਾਂ ਨੂੰ ਧੋ ਜ਼ਰੂਰ ਲੈਣਾਗਾ, ਕਿਉਂਕਿ ਜਦੋਂ ਬਾਜ਼ਾਰ ਚੋਂ ਲੈ ਕੇ ਆਉਣਾ ਸਪੈਸ਼ਲੀ, ਫਿਰ ਆਪਾਂ ਇਹਨਾਂ ਨੂੰ ਧੋਣਾ ਜ਼ਰੂਰ ਹੁੰਦਾ। ਹੁਣ ਇਹਦੇ ਵਿੱਚ 2 ਕੁ ਗਲਾਸ ਠੰਡੇ ਪਾਣੀ ਦੇ ਆਪਾਂ ਐਡ ਕਰ ਦਿਆਂਗੇ। ਕੋਈ ਵੀ ਡੋਂਗਾ ਲੈ ਲਿਓ ਤੁਸੀਂ, ਉਹਦੇ ਵਿੱਚ ਤੁਸੀਂ ਇਹਨੂੰ ਐਡ ਕਰ ਸਕਦੇ ਹੋ ਤੇ ਇਹਨੂੰ ਭਿਉਂ ਕੇ ਜਿਹੜਾ 5 ਤੋਂ 7 ਘੰਟੇ ਰੱਖ ਦਿਆਂਗੇ ਜਾਂ ਰਾਤ ਭਰ ਵੀ ਤੁਸੀਂ ਰੱਖ ਸਕਦੇ ਹੋ।
ਹਾਂਜੀ, ਇਸ ਤਰੀਕੇ ਨਾਲ ਸੌਂਫ ਤੇ ਇਲਾਇਚੀਆਂ ਨੂੰ ਨਾ 7 ਤੋਂ 8 ਘੰਟੇ ਹੋ ਗਏ ਇਹਨਾਂ ਨੂੰ ਆਪਾਂ ਭਿਉਂ ਕੇ ਰੱਖਤਾ ਸੀ। ਬਿਲਕੁਲ ਇਹ ਨਰਮ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਲਵਾਂਗੇ ਇੱਥੇ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਨਾ ਇਹਨੂੰ ਐਡ ਕਰ ਦਿਆਂਗੇ ਤੇ ਇਹਨੂੰ ਨਾ ਵਿੱਚੇ ਆਪਾਂ ਇਹ ਪਾਣੀ ਐਡ ਕਰਾਂਗੇ। ਇਹਨੂੰ ਆਪਾਂ ਮਿਕਸ ਕਰ ਲਾਂਗੇ ਬਿਲਕੁਲ। ਤੁਸੀਂ ਨਾ ਜੇ ਜੱਗ ਨੂੰ ਫੁੱਲ ਭਰ ਕੇ ਨਾ ਮਿਕਸ ਕਰਨਾ ਹੋਇਆ ਨਾ, ਦੋ ਵਾਰੀਆਂ 'ਚ ਮਿਕਸ ਕਰ ਲਿਓ, ਥੋੜ੍ਹਾ ਥੋੜ੍ਹਾ ਐਡ ਕਰਕੇ ਇਹ।
ਤੇ ਹੁਣ ਜੀ ਇਸ ਤਰੀਕੇ ਨਾਲ ਵਧੀਆ ਆਪਾਂ ਮਿਕਸ ਕਰ ਲਿਆ। ਤੇ ਹੁਣ ਜੀ ਇੱਥੇ ਆਪਾਂ ਡੋਂਗੇ ਦੇ ਵਿੱਚ ਰੱਖਾਂਗੇ ਇਸ ਤਰੀਕੇ ਦੀ ਸੂਤੀ ਚੁੰਨੀ ਜਾਂ ਕੋਈ ਵੀ ਸੂਤੀ ਪੌਣਾ ਤੁਸੀਂ ਕੱਪੜਾ ਜਿਹੜਾ ਵਰਤ ਲਿਓ ਤੇ ਇਹਦੇ 'ਚ ਆਪਾਂ ਇਹਨੂੰ ਪੁਣ ਲਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਵਧੀਆ ਆਪਾਂ ਇਹਨੂੰ ਪੁਣ ਲਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਤੇ ਇਹ ਆਪਣੇ ਕੋਲੇ ਸ਼ਰਬਤ ਦੇ ਲਈ ਹੈ ਨਾ ਜਿਹੜਾ ਸੌਂਫ ਤੇ ਇਲਾਇਚੀਆਂ ਵਾਲਾ ਪਾਣੀ ਹੈ ਤਿਆਰ ਹੋ ਗਿਆ। ਤੇ ਹੁਣ ਜੀ ਇਹਨੂੰ ਆਪਾਂ ਰੱਖ ਦਿੰਨੇ ਆ ਸਾਈਡ ਤੇ। ਜਿਹੜੀ ਆਪਣੇ ਕੋਲੇ ਆ ਸੌਂਫ ਤੇ ਇਲਾਇਚੀਆਂ ਦਾ ਮਿਕਸਚਰ ਬਚ ਗਿਆ ਨਾ, ਇਹਨੂੰ ਤੁਸੀਂ ਵੇਸਟ ਨਾ ਕਰਿਓ, ਇਹਨੂੰ ਤੁਸੀਂ ਸੁਕਾ ਲਿਓ। ਇਹਦੇ ਵਿੱਚ ਮਿਸ਼ਰੀ ਐਡ ਕਰਕੇ ਹਾਜ਼ਮੇ ਲਈ ਵੀ ਵਧੀਆ ਰਹਿੰਦਾ ਇਹ, ਜਾਂ ਫਿਰ ਤੁਸੀਂ ਇਹਨੂੰ ਸੁਕਾ ਕੇ ਚਾਹ ਦੇ ਵਿੱਚ ਵੀ ਵਰਤ ਸਕਦੇ ਹੋ। ਤੇ ਹੁਣ ਜੀ ਚੁੱਲ੍ਹੇ ਤੇ ਰੱਖਾਂਗੇ ਆਪਾਂ ਪੈਨ। ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਪੁਦੀਨੇ ਦੀਆਂ ਪੱਤੀਆਂ। ਬਿਲਕੁਲ ਫਰੈਸ਼ ਪੁਦੀਨਾ, ਇਹਨੂੰ ਚੰਗੇ ਤਰੀਕੇ ਨਾਲ ਧੋ ਲਿਆ ਸੀਗਾ ਆਪਾਂ, ਸਾਫ਼ ਕਰ ਲਿਆ ਸੀ। ਤੇ ਹੁਣ ਜੀ ਇਹਦੇ ਵਿੱਚ ਇੱਕ ਕੌਲੀ ਭਰ ਕੇ ਨਾ ਇਹ ਪਾਣੀ ਦੀ ਐਡ ਕਰਾਂਗੇ ਆਪਾਂ। ਪਾਣੀ ਤੁਸੀਂ ਉਹੀ ਵਰਤਿਓ ਵੀ ਜਿਹੜਾ ਪੀਣ ਲਈ ਵਰਤਦੇ ਹੋ।
ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਜਿਹੜਾ ਪੱਕਣ ਦੇਵਾਂਗੇ ਵੀ ਪਾਣੀ ਦੇ ਵਿੱਚ ਨਾ ਪੁਦੀਨੇ ਦਾ ਵਧੀਆ ਫਲੇਵਰ ਆ ਜੇ, ਟੇਸਟ ਆ ਜੇ। ਤੇ ਹੁਣ ਜੀ ਪੁਦੀਨੇ ਨੂੰ ਪਕਾਉਂਦੇ ਹੋਏ ਆਪਾਂ ਨੂੰ 3 ਤੋਂ 4 ਮਿੰਟ ਹੋ ਗਏ ਆ। ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ, ਵਧੀਆ ਟੇਸਟ ਆ ਜਿਹੜਾ ਪੁਦੀਨੇ ਦਾ ਪਾਣੀ ਦੇ ਵਿੱਚ ਆ ਗਿਆ ਤੇ ਪਾਣੀ ਦੀ ਵੀ ਮਾਤਰਾ ਜਿਹੜੀ ਘਟ ਗਈ ਆ। ਹੁਣ ਜਿਹੜੀਆਂ ਪੁਦੀਨੇ ਦੀਆਂ ਪੱਤੀਆਂ ਨਾ, ਇਹਨਾਂ ਨੂੰ ਆਪਾਂ ਕੱਢ ਦਿਆਂਗੇ, ਆਪਾਂ ਨੂੰ ਸਿਰਫ ਇਹ ਪਾਣੀ ਦੀ ਜ਼ਰੂਰਤ ਹੈ। ਤੇ ਹੁਣ ਜੀ ਇਹਦੇ ਵਿੱਚ ਆਪਾਂ ਸ਼ਾਮਲ ਕਰਾਂਗੇ ਇਹ ਪਾਣੀ ਜਿਹੜਾ ਸੌਂਫ ਤੇ ਇਲਾਇਚੀਆਂ ਦਾ ਬਣਾ ਕੇ ਰੱਖਿਆ ਸੀ। ਤਕਰੀਬਨ ਆਪਣੇ ਕੋਲੇ ਨਾ ਇਹ 2 ਕੌਲੀਆਂ, ਜਿਹੜੀ ਇੱਕ ਕੌਲੀ ਆਪਾਂ ਪੁਦੀਨੇ ਦੇ ਵਿੱਚ ਐਡ ਕੀਤੀ ਸੀ। ਤੇ ਹੁਣ ਜੀ ਇਹਦੇ ਵਿੱਚ ਖੰਡ ਐਡ ਕਰਾਂਗੇ, ਇਹ ਤੁਸੀਂ ਟੇਸਟ ਅਨੁਸਾਰ ਐਡ ਕਰ ਸਕਦੇ ਹੋ, ਪਰ 2 ਕੌਲੀਆਂ ਜ਼ਰੂਰ ਐਡ ਕਰਿਓ। ਤੁਸੀਂ ਇੱਥੇ ਮਿਸ਼ਰੀ ਵੀ ਐਡ ਕਰ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਮਿਕਸ ਕਰਾਂਗੇ। ਇਹਨੂੰ ਮਿਕਸ ਕਰਦੇ ਹੋਏ ਆਪਾਂ ਇਹਨੂੰ ਪਕਾਉਣਾਗਾ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਕਿੰਨਾ ਕੁ ਗਾੜਾ ਕਰਨਾ ਹੈ, ਕਿਹੜੀਆਂ ਹੋਰ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ ਨੇ, ਕਿਸ ਤਰੀਕੇ ਦਾ ਇਹਨੂੰ ਬਣਾ ਕੇ ਤਿਆਰ ਕਰਨਾ ਹੈ। ਤੇ ਹੁਣ ਜੀ ਇਸ ਤਰੀਕੇ ਨਾਲ ਇਹਨੂੰ ਉਬਾਲ ਆ ਰਿਹਾ ਤੇ ਜਿਹੜੀ ਇਹਦੇ ਉੱਪਰ ਝੱਗ ਆਈ ਗਈ ਨਾ, ਇਹਨੂੰ ਤੁਸੀਂ ਇਹ ਜਿਹੜਾ ਕੱਢ ਦਿਓ। ਜੇ ਤਾਂ ਖੰਡ ਥੋੜ੍ਹੀ ਜਿਹੀ ਸਾਫ਼ ਹੋਈ ਫਿਰ ਤਾਂ ਇਹ ਝੱਗ ਜ਼ਿਆਦਾ ਬਣਨੀ ਨਹੀਂ। ਜੇ ਇਸ ਤਰੀਕੇ ਨਾਲ ਖੰਡ ਥੋੜ੍ਹੀ ਜਿਹੀ ਮਤਲਬ ਨਾ ਸਾਫ਼ ਹੋਈ ਫਿਰ ਝੱਗ ਬਣੂਗੀ ਜੀ, ਤੇ ਜੇ ਖੰਡ ਸਾਫ਼ ਹੋਈ ਫਿਰ ਝੱਗ ਨਹੀਂ ਇਹ ਬਣਨੀ। ਇਹਨੂੰ ਆਪਾਂ ਨਾਲ ਦੀ ਨਾਲ ਉੱਪਰੋਂ ਅਲੱਗ ਕਰੀ ਚੱਲਾਂਗੇ, ਵੀ ਸਾਫ਼ ਕਰੀ ਚੱਲਾਂਗੇ ਇਹਨੂੰ। ਦੇਖੋ, ਇਹਦਾ ਕਲਰ ਵੀ ਕਿੰਨਾ ਵਧੀਆ ਆ ਰਿਹਾ। ਵੈਸੇ ਆਪਾਂ ਨੂੰ ਕਲਰ ਦੀ ਜ਼ਰੂਰਤ ਹੈ ਨਹੀਂ ਕਲਰ ਐਡ ਕਰਨ ਦੀ, ਤੁਹਾਡੀ ਆਪਣੀ ਇੱਛਾ ਵੀ ਤੁਸੀਂ ਐਡ ਕਰਨਾ ਹੋਇਆ ਤਾਂ ਕਰਿਓ। ਤੇ ਇਹਨੂੰ ਥੋੜ੍ਹਾ ਜਿਹਾ ਹਜੇ ਆਪਾਂ ਹੋਰ ਪਕਾਵਾਂਗੇ, ਇਹਨੂੰ ਹੋਰ ਥੋੜ੍ਹਾ ਜਿਹਾ ਗਾੜਾ ਬਣਾ ਕੇ ਤਿਆਰ ਕਰਨਾ। ਤੇ ਮੈਂ ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਗ੍ਰੀਨ ਕਲਰ ਹੈ ਜਿਹੜਾ ਐਡ ਕਰ ਦੂੰਗੀ, ਤੁਹਾਡੀ ਆਪਣੀ ਇੱਛਾ ਜੇ ਤੁਸੀਂ ਐਡ ਕਰਨਾ ਹੋਇਆ ਐਡ ਕਰ ਲਿਓ। ਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਇਹਦੇ ਨਾਲ ਦੇਖਣ 'ਚ ਸ਼ਰਬਤ ਬਹੁਤ ਵਧੀਆ ਲੱਗੂਗਾ। ਹੁਣ ਜਿਵੇਂ ਘਰੇ ਮਹਿਮਾਨ ਆ ਜਾਂਦੇ ਆ, ਫਿਰ ਜਦੋਂ ਉਦੋਂ ਆਪਾਂ ਬਣਾ ਕੇ ਸਰਵ ਕਰਨਾ ਹੁੰਦਾ ਨਾ, ਵਧੀਆ ਲੱਗਦਾ ਕਲਰ। ਤੇ ਹੁਣ ਜੀ ਕਲਰ ਨੂੰ ਆਪਾਂ ਮਿਕਸ ਕਰ ਲਿਆ, ਅੱਧਾ ਕੁ ਮਿੰਟ ਪਕਾ ਲਿਆ। ਹੁਣ ਇਹਦੇ ਵਿੱਚ ਇੱਕ ਦੋ ਚੀਜ਼ਾਂ ਐਡ ਕਰਾਂ। ਇਹ ਆਪਣੇ ਕੋਲੇ ਹੈਗੀਆਂ ਜੀ ਕਾਲੀਆਂ ਮਿਰਚਾਂ, ਇਹ ਕਾਲਾ ਨਮਕ, ਇਹ ਭੁੰਨੇ ਹੋਏ ਜੀਰੇ ਦਾ ਪਾਊਡਰ, ਇਹ ਐਡ ਕਰ ਦਿਆਂਗੇ ਅੱਧਾ ਅੱਧਾ ਚਮਚ। ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ, ਇਹ ਨਹੀਂ ਹੈਗਾ ਵੀ ਇਕੱਲਾ ਖੰਡ ਦਾ ਹੀ ਟੇਸਟ ਆਊਗਾ, ਇਹਦੇ ਨਾਲ ਬਹੁਤ ਵਧੀਆ ਟੇਸਟ ਬਣ ਜਾਊਗਾ ਇਸ ਸ਼ਰਬਤ ਦਾ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਿਆਂਗੇ ਤੇ ਇਹਨਾਂ ਨੂੰ ਆਪਾਂ 2-3 ਮਿੰਟ ਹੈ ਜਿਹੜਾ ਪਕਾ ਲਾਂਗੇ ਵੀ ਇਹਨਾਂ ਦਾ ਟੇਸਟ ਵਧੀਆ ਆ ਜੇ, ਤੇ ਨਾਲੇ ਆਪਾਂ ਜਿੰਨਾ ਕੁ ਗਾੜਾ ਕਰਨਾ ਨਾ ਸ਼ਰਬਤ, ਉਨਾ ਕੁ ਗਾੜਾ ਹੋਰ ਹੋ ਜਾਊਗਾ। ਤੇ ਹੁਣ ਜੀ ਇਸ ਤਰੀਕੇ ਨਾਲ ਸ਼ਰਬਤ ਨੂੰ ਆਪਾਂ ਪਕਾ ਲਿਆ। ਜਿਹੜੇ ਆਪਾਂ ਮਸਾਲੇ ਐਡ ਕੀਤੇ ਆ ਨਾ, ਉਹਨਾਂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਆ, ਉਹਦਾ ਫਲੇਵਰ ਵਧੀਆ ਆ ਗਿਆ ਇਹਦੇ ਵਿੱਚ। ਤੇ ਇੰਨਾ ਕੁ ਗਾੜਾ ਆਪਾਂ ਬਣਾ ਕੇ ਇਹ ਤਿਆਰ ਕਰਨਾ। ਦੇਖੋ, ਮੈਂ ਤੁਹਾਨੂੰ ਚਮਚ ਨਾਲ ਦਿਖਾ ਦਿੰਨੀ ਆ ਵੀ ਇਹ ਕਿੰਨਾ ਕੁ ਗਾੜਾ ਹੈਗਾ। ਕਿਸੇ ਵੀ ਚਮਚ ਨਾਲ ਜਾਂ ਕੜਛੀ ਨਾਲ ਚੈੱਕ ਕਰ ਲਿਓ ਤੁਸੀਂ, ਇੰਨਾ ਕੁ ਗਾੜਾ ਇਹ, ਇਸ ਤੋਂ ਜ਼ਿਆਦਾ ਗਾੜਾ ਨਹੀਂ ਕਰਨਾ। ਜੇ ਇਸ ਤੋਂ ਜ਼ਿਆਦਾ ਗਾੜਾ ਕਰ ਲਿਆ ਨਾ, ਫਿਰ ਖੰਡ ਹੈ ਜਿਹੜੀ ਉਹ ਜੰਮ ਜੂਗੀ, ਫਿਰ ਇਹ ਖਰਾਬ ਹੋ ਜੂਗਾ। ਪਰ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ ਤੇ ਜਦੋਂ ਆਪਾਂ ਇਹਨੂੰ ਠੰਡਾ ਕਰਾਂਗੇ ਨਾ, ਉਸ ਤੋਂ ਬਾਅਦ ਵੀ ਇਹ ਥੋੜ੍ਹਾ ਜਿਹਾ ਗਾੜਾ ਹੋਊਗਾ। ਤੇ ਹੁਣ ਨਾ ਆਪਾਂ ਇਹਨੂੰ ਵੀ ਇਹ ਖਰਾਬ ਨਾ ਹੋਵੇ, ਵੀ ਮਤਲਬ 2 ਮਹੀਨੇ ਇਹਨੂੰ ਸਟੋਰ ਕਰਕੇ ਰੱਖ ਸਕੀਏ, ਉਹਦੇ ਲਈ ਆਪਾਂ ਇਹਦੇ ਵਿੱਚ ਨਿੰਬੂ ਦਾ ਜੂਸ ਐਡ ਕਰ ਦਿਆਂਗੇ। ਬਿਲਕੁਲ ਇੱਕ ਚਮਚ ਐਡ ਕਰੂੰਗੀ।
ਤੁਸੀਂ ਨਾ ਤੇ ਸਿਰਕਾ ਵੀ ਐਡ ਕਰ ਸਕਦੇ ਹੋ 2 ਚਮਚ। ਤੇ ਜਦੋਂ ਆਪਾਂ ਨਿੰਬੂ ਦਾ ਜੂਸ ਐਡ ਕਰਤਾ ਨਾ, ਤੇ ਇਹਨੂੰ ਆਪਾਂ ਹਲਕਾ ਜਿਹਾ ਮਿਕਸ ਕਰ ਦਿਆਂਗੇ ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਬਸ ਅੱਧਾ ਕੁ ਮਿੰਟ ਹੀ ਆਪਾਂ ਇਹਨੂੰ ਪਕਾਉਣਾ, ਨਹੀਂ ਫਿਰ ਇਹ ਕੌੜਾ ਹੋ ਜਾਊਗਾ। ਨਿੰਬੂ ਦਾ ਜਿਹੜਾ ਟੇਸਟ ਹੈ ਨਾ, ਉਹ ਕੌੜਾ ਆ ਜੂ ਇਹਦੇ 'ਚ। ਤੇ ਹੁਣ ਜੀ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਆ ਤੇ ਇਹਨੂੰ ਆਪਾਂ ਠੰਡਾ ਕਰਾਂਗੇ, ਫਿਰ ਬਾਅਦ ਵਿੱਚ ਨਾ ਆਪਾਂ ਇਹਨੂੰ ਸਟੋਰ ਕਰਕੇ ਰੱਖਾਂਗੇ। ਨਾਲੇ ਤੁਹਾਨੂੰ ਸਰਵ ਕਰਕੇ ਵੀ ਦਿਖਾਉਣੇ ਵੀ ਕਿਸ ਤਰੀਕੇ ਨਾਲ ਇਸ ਸ਼ਰਬਤ ਨੂੰ ਹੈ ਜਿਹੜਾ ਆਪਾਂ ਸਰਵ ਕਰ ਸਕਦੇ ਹਾਂ। ਤੇ ਇਸ ਤਰੀਕੇ ਨਾਲ ਜੀ ਸ਼ਰਬਤ ਨੂੰ ਆਪਾਂ ਠੰਡਾ ਕਰ ਲਿਆ। ਠੰਡਾ ਹੋ ਕੇ ਜਿਹੜਾ ਇਸ ਤਰੀਕੇ ਦਾ ਗਾੜਾ ਹੋ ਗਿਆ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਹੁਣ ਜੀ ਆਪਾਂ ਇਹਨੂੰ ਕੰਚ ਦੇ ਗਲਾਸ 'ਚ ਸਰਵ ਕਰਾਂਗੇ। ਉਹਦੇ ਲਈ ਇਹਦੇ ਵਿੱਚ ਨਾ ਬਰਫ਼ ਐਡ ਕਰ ਦਿਆਂਗੇ ਆਪਾਂ। ਫਿਰ ਆਪਾਂ ਇਹਦੇ ਵਿੱਚ ਇਹ ਸ਼ਰਬਤ ਐਡ ਕਰ ਦਿਆਂਗੇ, ਜਿੰਨਾ ਕੁ ਐਡ ਕਰਨਾ ਵੀ ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਹੈ। ਤੇ ਹੁਣ ਜੀ ਇਹਦੇ ਵਿੱਚ ਠੰਡਾ ਪਾਣੀ ਐਡ ਕਰ ਦਿਆਂਗੇ ਆਪਾਂ। ਗਲਾਸ ਨੂੰ ਆਪਾਂ ਫੁੱਲ ਭਰ ਲਾਂਗੇ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ ਪੁਦੀਨੇ ਦੀਆਂ ਪੱਤੀਆਂ ਦੇ ਨਾਲ ਤੇ ਥੋੜੇ ਜਿਹੇ ਲੈਮਨ ਸਲਾਈਸ ਹੈ ਜਿਹੜੇ ਇਹਦੇ 'ਚ ਐਡ ਕਰ ਦਿਆਂਗੇ। ਤੇ ਬਿਲਕੁਲ ਇਹ ਠੰਡਾ ਠੰਡਾ ਸ਼ਰਬਤ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਜੀ ਇਸ ਤਰੀਕੇ ਦੀ ਨਾ ਆਪਾਂ ਨੂੰ ਕੋਈ ਵੀ ਬੋਤਲ ਚਾਹੀਦੀ ਹੈ, ਇਹਨੂੰ ਸਾਫ਼ ਕਰ ਲਓ ਤੇ ਸੁਕਾ ਜ਼ਰੂਰ ਲਿਓ, ਪਾਣੀ ਨਾ ਹੋਵੇ ਇਹਦੇ 'ਚ। ਤੇ ਇਹਦੇ ਵਿੱਚ ਆਪਾਂ ਇਹਨੂੰ ਸਟੋਰ ਕਰਕੇ ਰੱਖਾਂਗੇ। ਬੋਤਲ ਨੂੰ ਜਿਹੜਾ ਆਪਾਂ ਭਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਜੇ ਤਾਂ ਆਪਾਂ ਇਹਨੂੰ ਰੂਮ ਟੈਂਪਰੇਚਰ ਤੇ ਰੱਖਾਂਗੇ ਤਾਂ ਇਹ 1 ਮਹੀਨਾ ਬਿਲਕੁਲ ਖਰਾਬ ਨਹੀਂ ਹੁੰਦਾ, ਤੇ ਜੇ ਤੁਸੀਂ ਫਰਿੱਜ 'ਚ ਰੱਖੋਗੇ ਨਾ, 2 ਮਹੀਨੇ ਆਰਾਮ ਨਾਲ ਇਹ ਚੱਲ ਜੂ। ਗਰਮੀਆਂ ਦੇ ਵਿੱਚ ਬਹੁਤ ਵਧੀਆ ਇਹ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਜੀ ਠੰਡਾ ਠੰਡਾ ਸ਼ਰਬਤ ਹੈ ਜਿਹੜਾ ਆਪਾਂ ਸਰਵ ਵੀ ਕਰ ਲਿਆ ਤੇ ਬਣਾ ਕੇ ਵੀ ਆਪਾਂ ਸਟੋਰ ਕਰਕੇ ਰੱਖ ਲਿਆ। ਘਰ ਦੇ ਵਿੱਚ ਬਣੀ ਹਰ ਇੱਕ ਚੀਜ਼ ਬੈਸਟ ਹੁੰਦੀ ਹੈ। ਤੁਸੀਂ ਵੀ ਇਸ ਵਾਰ ਗਰਮੀਆਂ ਦੇ ਵਿੱਚ ਇਹ ਸ਼ਰਬਤ ਹੈ ਜਿਹੜਾ ਘਰ ਦੇ ਵਿੱਚ ਹੀ ਬਣਾਇਓ ਤੇ ਬਹੁਤ ਵਧੀਆ ਰਹੂਗਾ ਗਰਮੀ ਦੇ ਵਿੱਚ। ਬੱਚਿਆਂ ਲਈ ਵੀ ਬੈਸਟ ਹੈ ਤੇ ਸਾਰੇ ਪਰਿਵਾਰ ਲਈ ਹੀ ਬਹੁਤ ਵਧੀਆ ਬਣੂਗਾ ਜੀ। ਬਹੁਤ ਹੀ ਟੇਸਟੀ ਬਣਦਾ, ਝਟਪਟ ਬਣ ਜੂ, ਜ਼ਿਆਦਾ ਸਮਾਂ ਨਹੀਂ ਲੱਗਣਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।